ਅੱਜ ਅਸੀਂ ਗੱਲ ਕਰਾਂਗੇ ਵਾਤ ਪਿੱਤ ਕਫ ਦੇ ਬਾਰੇ ਦੇ ਵਿੱਚ। ਅਕਸਰ ਹੀ ਪੇਸ਼ੈਂਟ ਦੀ ਕੁਐਰੀਜ਼ ਹੁੰਦੀ ਹੈ ਕਿ ਇਹ ਵਾਤ ਪਿੱਤ ਕਫ ਕੀ ਹੁੰਦਾ ਹੈ। ਆਯੁਰਵੈਦਾ ਦੇ ਵਿੱਚ ਵਾਤ ਪਿੱਤ ਕਫ ਦਾ ਬੜਾ ਮਹੱਤਵ ਦੱਸਿਆ ਗਿਆ ਹੈ। ਵਾਤ ਪਿੱਤ ਕਫ ਮੀਨਸ ਤੁਹਾਡੀ ਪ੍ਰਕਿਰਤੀ, ਤੁਹਾਡੀ ਸਰੀਰ ਦੀ ਨੇਚਰ ਦੇ ਬਾਰੇ ਜਾਣਨਾ। ਵਾਤ ਮੀਨਸ ਏਅਰ, ਏਅਰ ਮੀਨਸ ਜੋ ਵੀ ਹਵਾ ਆਪਣੀ ਬਾਡੀ ਦੇ ਵਿੱਚ ਸਰਕੂਲੇਟ ਕਰਦੀ ਹੈ, ਉਹ ਇੱਕ ਆਪਣਾ ਪਾਥ ਕਵਰ ਕਰਕੇ ਵਾਪਸ ਇੱਕ ਸਾਈਕਲ ਕੰਪਲੀਟ ਕਰਕੇ ਆਉਂਦੀ ਹੈ, ਉਸ ਨੂੰ ਵਾਤ ਕਿਹਾ ਜਾਂਦਾ ਹੈ। ਪਿੱਤ ਤੁਹਾਡੇ ਮੈਟਾਬੋਲਿਜ਼ਮ ਰੇਟ, ਜੋ ਵੀ ਤੁਹਾਡੇ ਖਾਣਾ ਹੈ, ਤੁਹਾਡਾ ਪਚ ਰਿਹਾ ਹੈ, ਖਾਣਾ ਟੁੱਟ ਰਿਹਾ ਹੈ ਜਾਂ ਤੁਹਾਡੇ ਸਰੀਰ ਦੇ ਵਿੱਚ ਗਰਮੈਸ਼ ਹੈ, ਤੁਹਾਡੇ ਬਲੱਡ ਦੇ ਕਣ ਬਣ ਰਹੇ ਹਨ, ਤਾਂ ਉਹ ਪਿੱਤ ਦੇ ਕਰਕੇ ਹੁੰਦਾ ਹੈ। ਕਫ ਮੀਨਸ ਤੁਹਾਡੀ ਬਾਡੀ ਦੇ ਵਿੱਚ ਲਿਬਰੀਕੇਸ਼ਨ। ਕਫ ਤੋਂ ਲੋਕ ਅਕਸਰ ਹੀ ਸਮਝ ਲੈਂਦੇ ਹਨ ਨਜ਼ਲਾ ਰੇਸ਼ਾ ਜਾਂ ਖਾਂਸੀ, ਲੇਕਿਨ ਉਹ ਵਾਲਾ ਕਫ ਨਹੀਂ ਹੈ। ਬਾਡੀ ਦੇ ਵਿੱਚ ਲਿਬਰੀਕੇਸ਼ਨ, ਜਿਵੇਂ ਕਿ ਤੁਹਾਡੇ ਜੋੜਾਂ ਦੇ ਵਿੱਚ ਚਿਕਨਾਈ ਹੈ, ਉਸ ਨੂੰ ਵੀ ਕਫ ਦੇ ਕਰਕੇ ਜਾਣਿਆ ਜਾਂਦਾ ਹੈ, ਜਾਂ ਤੁਹਾਡੀ ਬਾਡੀ ਸਰਕੂਲੇਟ ਕਰ ਰਹੀ ਹੈ, ਤੁਹਾਡੀ ਫੇਸ ਦੇ ਉੱਪਰ ਗਲੋ ਆ ਰਿਹਾ ਹੈ, ਇੱਕ ਲਿਬਰੀਕੇਸ਼ਨ ਹੋ ਰਹੀ ਹੈ, ਨੈਚੁਰਲ ਆਇਲ ਆ ਰਿਹਾ ਹੈ, ਇਹ ਵੀ ਤੁਹਾਡੇ ਕਫ ਦੇ ਕਰਕੇ ਹੁੰਦਾ ਹੈ। ਧੰਨਵਾਦ।